ਨਮਸਕਾਰ, ਤੁਸੀਂ ਦੇਖ ਰਹੇ ਹੋ rpd24 ਤੇ ਮੈਂ ਹਾਂ ਪ੍ਰਭਾ ਸ਼ਰਮਾ। ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ, ਜਿਹਦੇ ਵਿੱਚ ਅਸੀਂ ਗੱਲ ਕਰੀਦੀ ਆ ਸਿਆਸਤ ਦੀ ਅਤੇ ਇਸ ਦੇ ਨਾਲ ਹੀ ਭਖਦੇ ਅਤੇ ਚਰਚਿਤ ਮੁੱਦਿਆਂ ਤੇ। ਤੇ ਇਸੇ ਤੇ ਵਿਚਾਰ ਵਟਾਂਦਰਾ ਕਰਨ ਲਈ ਮੇਰੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਕੁਲਦੀਪ ਸਿੰਘ ਬੇਦੀ ਜੀ। ਸਰ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਜੀ, ਸ਼ੁਕਰੀਆ।
ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਚਰਚਿਤ ਮਸਲਿਆਂ ਤੇ ਸਿਆਸੀ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ। ਉਸੇ ਲੜੀ ਦੇ ਤਹਿਤ ਪਹਿਲੀ ਖਬਰ ਦਾ ਅਸੀਂ ਰੁਖ ਕਰ ਲੈਂਦੇ ਹਾਂ, ਜੋ ਕਿ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਹੈ ਤੇ ਖਾਸ ਕਰਕੇ 500 ਕਰੋੜ ਦੇ ਅਟੈਚੀ ਦੇ ਨਾਲ ਜੁੜੀ ਹੋਈ ਹੈ। ਬੀਤੇ ਦਿਨੀ ਨਵਜੋਤ ਕੌਰ ਸਿੱਧੂ ਵੱਲੋਂ 500 ਕਰੋੜ ਦੇ ਅਟੈਚੀ ਵਾਲੇ ਬਿਆਨ ਤੋਂ ਬਾਅਦ ਪੰਜਾਬ ਦੀ ਰਾਜਨੀਤਿਕ ਹਵਾ ਵਿੱਚ ਭੂਚਾਲ ਲਿਆ ਦਿੱਤਾ। ਉਸ ਤੋਂ ਬਾਅਦ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਉਹਨਾਂ ਨੂੰ ਤੁਰੰਤ ਕਾਰਵਾਈ ਕਰਦਿਆਂ ਸਸਪੈਂਡ ਕਰ ਦਿੱਤਾ। ਪਹਿਲਾਂ ਤਾਂ ਕਿਸ ਤਰ੍ਹਾਂ ਦੇਖਦੇ ਹੋ, ਕੀ ਪ੍ਰਤੀਕਿਰਿਆ ਹੈ?
ਗੱਲ ਇਹ ਹੈ ਜੀ, ਸਾਡੇ ਆਮ ਤੌਰ ਦੇ ਉੱਤੇ ਸਿਆਸਤ ਦੇ ਵਿੱਚ ਇਹੋ ਜਿਹੀਆਂ ਗੱਲਾਂ ਬਹੁਤ ਘੁੰਮਦੀਆਂ ਨੇ ਵੀ ਜੇ ਤੁਸੀਂ ਕੋਈ ਅਹੁਦਾ ਲੈਣਾ ਆ, ਜੇ ਤੁਸੀਂ ਐਮਪੀ ਬਣਨਾ ਆ, ਜੇ ਤੁਸੀਂ ਕੋਈ ਟਿਕਟ ਲੈਣੀ ਆ, ਤਾਂ ਉਹਦੇ ਲਈ ਤੁਹਾਨੂੰ ਪੈਸੇ ਪੇ ਕਰਨੇ ਪੈਂਦੇ ਆ। ਜਦੋਂ ਅਕਾਲੀ ਸਿਆਸਤ ਹੁੰਦੀ ਸੀ ਤਾਂ ਉਸ ਵੇਲੇ ਵੀ ਬੜਾ, ਪ੍ਰਕਾਸ਼ ਸਿੰਘ ਬਾਦਲ ਵੇਲੇ ਵੀ ਇਸ ਗੱਲ ਦਾ ਬੜਾ ਰੌਲਾ ਸੀਗਾ ਵੀ ਜੇ ਕਿਸੇ ਨੇ ਡੀਸੀ ਲੱਗਣਾ ਆ, ਜੇ ਕਿਸੇ ਨੇ ਐਸਐਸਪੀ ਲੱਗਣਾ ਤਾਂ ਉਹ ਅਟੈਚੀ ਜਿਹੜੀ ਆ ਉਹ ਫਲਾਣੇ ਪਿੰਡ ਦੇ ਵਿੱਚ ਪਹੁੰਚਾ
ਦਿੱਤੀ ਜਾਵੇ।
ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਸਾਡੇ ਸਿਆਸਤ ਵਿੱਚ ਢੱਕੀਆਂ ਰਹਿੰਦੀਆਂ ਨੇ, ਲੇਕਿਨ ਚੱਲਦੀਆਂ ਰਹਿੰਦੀਆਂ
ਨੇ, ਪਰ ਚੱਲਦੀਆਂ ਰਹਿੰਦੀਆਂ
ਨੇ। ਹੁਣ ਨਵਜੋਤ ਕੌਰ ਸਿੱਧੂ ਕਹਿੰਦੀ ਆ ਵੀ ਮੈਂ ਕੋਈ ਕਿਸੇ ਖਾਸ ਪਾਰਟੀ ਦਾ ਨਾਂ ਲੈ ਕੇ ਕੋਈ ਗੱਲ ਨਹੀਂ ਕੀਤੀ, ਵੀ ਕਾਂਗਰਸ ਵੇਲੇ ਨਵਜੋਤ ਸਿੰਘ ਸਿੱਧੂ ਜਿਹੜਾ ਸੀਗਾ ਉਹ ਪ੍ਰਧਾਨ ਆਪਣਾ ਮੁੱਖ ਮੰਤਰੀ ਬਣਨਾ ਚਾਹੁੰਦਾ ਸੀ, ਲੇਕਿਨ ਉਹਦੇ ਕੋਲ 500 ਕਰੋੜ ਦੀ ਅਟੈਚੀ ਨਹੀਂ ਸੀ।
ਨਹੀਂ ਸੀ, ਬਿਲਕੁਲ।
ਲੇਕਿਨ ਉਹਨੇ ਕੋਈ ਨਾ ਕੋਈ ਬਿਆਨ ਜ਼ਰੂਰ ਇਹੋ ਜਿਹਾ ਦਿੱਤਾ ਜਿਹਦੇ ਵੱਲ, ਕਿਉਂਕਿ ਜ਼ਿਆਦਾਤਰ ਪਾਰਟੀ ਦੇ ਵਿੱਚ ਉਹੀ ਸਰਗਰਮ ਰਿਹਾ ਨਵਜੋਤ ਸਿੰਘ ਸਿੱਧੂ। ਨਵਜੋਤ ਸਿੰਘ ਸਿੱਧੂ ਜਿਹੜਾ ਸੀਗਾ ਉਸ ਵੇਲੇ 2 ਨੰਬਰ ਦੀ ਕੁਰਸੀ ਉੱਤੇ ਬੈਠਾ ਸੀਗਾ ਜਦੋਂ ਕਾਂਗਰਸੀ ਸਰਕਾਰ ਸੀਗੀ। ਲੇਕਿਨ ਇਸ ਗੱਲ ਦਾ ਫਿਰ ਜਦੋਂ ਹੁਣ ਨੋਟਿਸ ਲਿਆ, ਸਾਡੇ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ ਉਹਨਾਂ ਨੇ ਨੋਟਿਸ ਲਿਆ, ਸੁਖਵਿੰਦਰ ਸਿੰਘ ਰੰਧਾਵਾ ਨੇ ਇਸ ਗੱਲ ਦਾ ਨੋਟਿਸ ਲਿਆ। ਸੁਖਵਿੰਦਰ ਸਿੰਘ ਰੰਧਾਵਾ ਵੀ ਉਸ ਸਰਕਾਰ 'ਚ ਸਨ ਜਿਸ 'ਚ ਨਵਜੋਤ ਸਿੰਘ ਸਿੱਧੂ ਸੀਗੇ ਉਹਨਾਂ ਨੇ ਫਿਰ ਉਲਟਾ ਸਵਾਲ ਕੀਤਾ ਨਵਜੋਤ ਕੌਰ ਸਿੱਧੂ ਨੂੰ ਵੀ ਜਦੋਂ 2 ਨੰਬਰ ਦੇ ਉੱਤੇ ਉਹਨੂੰ ਮੰਤਰੀ ਬਣਾਇਆ ਗਿਆ, ਲੋਕਲ ਬਾਡੀ ਮਿਨਿਸਟਰ ਬਣਾਇਆ ਗਿਆ, ਤੇ ਨਵਜੋਤ ਕੌਰ ਸਿੱਧੂ ਦੱਸੇ ਵੀ ਉਹਨੇ ਕਿੰਨੇ ਪੈਸੇ ਦਿੱਤੇ, ਕਿਹਨੂੰ ਦਿੱਤੇ ਲੇਕਿਨ ਇਸ ਗੱਲ ਦਾ ਉਹਦੇ ਕੋਲ ਕੋਈ ਜਵਾਬ ਨਹੀਂ।
ਜੀ। ਜੀ।
ਫਿਰ ਉਹ ਆਪਣੇ ਬਿਆਨ ਤੋਂ ਪਾਸੇ ਜਾਂਦੀ ਹੈ। ਉਹ ਕਹਿੰਦੀ ਹੈ ਵੀ ਮੈਂ ਕਿਸੇ ਵਿਸ਼ੇਸ਼ ਪਾਰਟੀ ਦਾ ਨਾਂ ਲੈ ਕੇ, ਵਿਸ਼ੇਸ਼ ਬੰਦੇ ਦਾ ਨਾਂ ਲੈ ਕੇ ਮੈਂ ਕੋਈ ਗੱਲ ਨਹੀਂ ਕੀਤੀ।
ਅੱਛਾ, ਇਸ ਤੇ ਉਹਨਾਂ ਨੇ ਸਫਾਈ ਦਿੰਦੇ ਇਹ ਵੀ ਕਿਹਾ ਕਿ ਮੇਰੇ ਬਿਆਨ ਨੂੰ ਆ ਜਿਹੜਾ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ।
ਦੇਖੋ, ਇਹ ਆਮ ਤੌਰ ਦੇ ਉੱਤੇ ਸਾਡੇ ਜਿਹੜੇ ਸਿਆਸੀ ਲੋਕ ਨੇ ਨਾ, ਉਹ ਪਹਿਲਾਂ ਬਿਆਨ ਦੇ ਕੇ ਬਾਅਦ ਚ ਕਹਿ ਦਿੰਦੇ ਨੇ ਵੀ ਸਾਡੇ ਬਿਆਨ ਨੂੰ ਤੋੜਿਆ ਮਰੋੜਿਆ ਗਿਆ, ਲੇਕਿਨ ਇੰਨਾ ਵੀ ਤਰੋੜਿਆ ਮਰੋੜਿਆ ਨਹੀਂ ਜਾਂਦਾ ਵੀ ਤੁਹਾਡੇ ਬਿਆਨ ਦੇ ਵਿੱਚ ਏਡੀ ਵੱਡੀ ਗੱਲ ਆ ਜਾਵੇ ਵੀ 500 ਕਰੋੜ ਦੀ ਤੁਸੀਂ ਗੱਲ ਨਹੀਂ ਕੀਤੀ। ਮੇਰਾ ਮਤਲਬ ਆ ਵੀ ਪਹਿਲਾਂ ਤਾਂ ਉਹ ਰਾਜਪਾਲ ਨੂੰ ਮਿਲਣ ਜਾਂਦੇ ਆ ਉੱਥੇ, ਜਿਹੜਾ ਪੰਜਾਬ ਦਾ ਸਾਡਾ ਰਾਜਪਾਲ ਆ, ਉਹ ਉਹਨਾਂ ਕੋਲ ਜਾ ਕੇ ਇਹੋ ਜਿਹੀਆਂ ਗੱਲਾਂ ਕਰਕੇ ਆਉਂਦੇ ਆ ਤੇ ਫਿਰ ਐਦਾਂ ਲੱਗਦਾ ਹੈ ਵੀ ਕਿਤੇ ਨਾ ਕਿਤੇ ਜਦੋਂ ਕਿਸੇ ਨੇ ਆਪਣੀ ਪਾਰਟੀ ਬਦਲਣੀ ਹੁੰਦੀ ਆ, ਪਾਲਾ ਬਦਲਣਾ ਹੁੰਦਾ, ਤੇ ਇਹੋ ਜਿਹੀਆਂ ਗੱਲਾਂ ਫਿਰ ਚੱਲਦੀਆਂ ਨੇ, ਤਾਂ ਕਿ ਇਹੋ ਜਿਹੀ ਗੱਲ ਉਡਾ ਦਿਓ ਤੇ ਪਾਰਟੀ ਆਪ ਛੱਡਣ ਦੀ ਬਜਾਏ ਪਾਰਟੀ ਸਾਨੂੰ ਕਹਿ ਦੇਵੇ ਵੀ ਤੁਸੀਂ ਜਾਓ ਇੱਥੋਂ, ਇਦਾਂ ਦੀਆਂ ਗੱਲਾਂ ਜਿਹੜੀਆਂ ਨੇ ਹੋ ਰਹੀਆਂ ਨੇ।
ਤੁਸੀਂ ਜਾਓ, ਹੁਣ ਤੁਹਾਡੀ ਪਾਰਟੀ ਵਿੱਚ
ਮੈਨੂੰ ਲੱਗਦਾ ਹੈ ਵੀ ਇਹ ਜਿਹੜਾ ਮਾਮਲਾ ਹੈ ਨਾ, ਇਹ ਹੋਰ ਭਖੇਗਾ, ਇਹ ਇੱਥੇ ਰੁਕਣ ਵਾਲੀ ਗੱਲ ਨਹੀਂ ਗੀ।
ਅੱਛਾ, ਕਾਂਗਰਸ ਵਿੱਚ ਤਾਂ ਇਸ ਚੀਜ਼ ਨੂੰ ਲੈ ਕੇ ਭੂਚਾਲ ਆ ਹੀ ਚੁੱਕਾ ਹੈ, ਨਾਲ ਦੀ ਨਾਲ ਵਿਰੋਧੀ ਪਾਰਟੀਆਂ ਵੀ ਜਿਹੜੀਆਂ ਪੂਰੀ ਤਰ੍ਹਾਂ ਨਾਲ ਸਰਗਰਮ ਹੋ ਗਈਆਂ, ਉਹ ਵੀ ਤਿੱਖੇ ਵਾਰ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ।
ਬਿਲਕੁਲ, ਤੁਸੀਂ ਉਹ ਬਿੱਟੂ ਹੁਣਾਂ ਦੇ ਬਿਆਨ ਦੀ ਗੱਲ ਕਰ ਰਹੇ ਹੋਵੋਗੇ, ਉਹ ਬੀਜੇਪੀ ਦੇ ਵਿੱਚ ਨੇ ਅੱਜ ਕੱਲ੍ਹ। ਉਹਨਾਂ ਨੇ ਕਾਂਗਰਸ ਦੇ ਉੱਤੇ ਇਹ ਤੰਜ਼ ਕੱਸੀ ਹੈ ਵੀ ਕਾਂਗਰਸ ਵੀ ਆਪ ਦਾ ਤੇ ਝਾੜੂ ਅਜੇ ਪਤਾ ਨਹੀਂ ਕਦੋਂ ਖਿਲਰਨਾ, ਲੇਕਿਨ ਕਾਂਗਰਸ ਦਾ ਝਾੜੂ ਜਿਹੜਾ ਪਹਿਲੋਂ ਕਾਂਗਰਸ ਦੀ ਪਾਰਟੀ ਪਹਿਲੋਂ ਖਿੰਡਰ ਚੁੱਕੀ ਹੈ ਔਰ ਉਹਨਾਂ ਨੂੰ ਐਂ ਲੱਗਦਾ ਹੈ ਵੀ ਬੀਜੇਪੀ ਦਾ ਰਸਤਾ ਜਿਹੜਾ ਹੈ ਪੰਜਾਬ ਦੀ ਆਉਣ ਵਾਲੇ ਦਿਨਾਂ ਦੇ ਵਿੱਚ, ਚੋਣਾਂ ਦੇ ਵਿੱਚ ਬੀਜੇਪੀ ਨੇ ਆਪਣਾ ਰਾਹ ਬਣਾਉਣਾ, ਤਾਂ ਉਹਦੇ ਵਿੱਚ ਇਹ ਆ ਵੀ ਉਹਨਾਂ ਨੇ ਆਪ ਨੂੰ ਵੀ ਨਿੰਦਣਾ ਤੇ ਕਾਂਗਰਸ ਨੂੰ ਵੀ ਨਿੰਦਣਾ ਤੇ ਅਕਾਲੀਆਂ ਨੂੰ ਵੀ ਨਿੰਦਣਾ। ਸੋ ਉਹ ਬਿੱਟੂ ਹੁਣਾਂ ਦਾ ਨਿਸ਼ਾਨਾ ਇਹ ਸੀਗਾ, ਉਹਨਾਂ ਨੇ ਇਸ ਸਾਰੀ ਗੱਲਬਾਤ ਚੋਂ ਇਹ ਕੱਢਿਆ ਵੀ ਕਾਂਗਰਸ ਜਿਹੜੀ ਹੈ ਉਹ ਹੁਣ ਇਸ ਗੱਲ ਦੇ ਉੱਤੇ ਇਹ ਨਵਜੋਤ ਕੌਰ ਸਿੱਧੂ ਦਾ ਬਿਆਨ ਲੈ ਕੇ ਉਹ ਖਿੰਡਰ ਪੁੰਡਰ ਜਾਏਗੀ।
ਅੱਛਾ, ਨਵਜੋਤ ਕੌਰ ਸਿੱਧੂ ਨੇ ਫਿਰ ਬਾਅਦ 'ਚ ਇਹ ਵੀ ਕਿਹਾ ਕਿ ਸਾਡੀ ਪਾਰਟੀ ਨੇ, ਸਾਡੇ ਪਰਿਵਾਰ ਨੇ ਕਦੀ ਵੀ ਕੁਰਸੀ ਤੇ ਬਹਿਣ ਲਈ ਕਦੀ ਵੀ ਕੋਈ ਪੈਸਾ ਨਹੀਂ ਦਿੱਤਾ, ਜਾਣੀ ਕਿ ਉਸ ਗੱਲ ਤੇ ਆਪਣੀ ਸਫਾਈ ਪੇਸ਼ ਕਰਦੇ ਹੋਏ ਨਜ਼ਰ ਆਏ ਬਾਅਦ 'ਚ ਉਹ।
ਹਾਂ, ਉਹਨਾਂ ਨੇ ਪਰ ਇਹ ਇਸ ਦਾ ਮਤਲਬ ਇਹ ਨਹੀਂਗਾ ਵੀ ਉਹਨਾਂ ਨੇ ਇਹ ਨਹੀਂ ਕਿਹਾ ਵੀ 500 ਕਰੋੜ ਰੁਪਈਆ ਜਿਹੜਾ ਆ ਉਹ ਮੰਗਦੇ ਨੇ, ਇਸ ਕਰਕੇ ਉਹਨਾਂ ਨੇ ਤਾਂ ਕੀ ਦੇਣੇ ਆ। ਬਹੁਤ ਸਾਰੇ ਲੋਕਾਂ ਨੇ ਇਹੋ ਜਿਹੇ ਪੈਸੇ ਨਹੀਂ ਦਿੱਤੇ। ਸਾਡੇ ਕੋਲ ਇੱਥੇ ਜਲੰਧਰ ਦੇ ਵਿੱਚ ਵੀ ਨਾ ਇੱਕ ਐਸਐਸਪੀ ਦੇ ਅਹੁਦੇ ਦੇ ਉਮੀਦਵਾਰ ਸੀਗੇ, ਬੜੇ ਅੱਛੇ ਸਾਡੇ ਪਲੇਅਰ ਸੀਗੇ, ਉਹਨਾਂ ਦਾ ਨਾਂ ਤਾਂ ਚਲੋ ਕੀ ਲੈਣਾ। ਉਹਨਾਂ ਨੇ ਵੀ ਉਦੋਂ ਕਿਹਾ, ਉਹ ਬੜੇ ਬੜੇ ਅੱਛੇ ਸੀ ਬੰਦੇ ਉਹ, ਔਰ ਉਹਨਾਂ ਨੇ ਉਸ ਵੇਲੇ ਦੇ ਮੁੱਖ ਮੰਤਰੀ ਨੂੰ ਕੋਲ ਗਏ ਉਹ ਤੇ ਉਹਨਾਂ ਨੇ ਕਿਹਾ ਜੀ ਮੈਨੂੰ ਐਸਐਸਪੀ, ਮੇਰੀ ਵਾਰੀ ਹੈਗੀ ਆ, ਮੈਂ ਸੀਨੀਅਰ ਆ, ਮੈਨੂੰ ਐਸਐਸਪੀ ਬਣਾਇਆ ਜਾਵੇ। ਤਾਂ ਉਹਨੇ ਕਿਹਾ ਸੀਗਾ ਵੀ ਤੁਸੀਂ ਇਦਾਂ ਕਰੋ, ਇੱਕ ਬਰੀਫ ਕੇਸ ਲੈ ਜਾਓ ਤੇ ਮੇਰੇ ਪਿੰਡ ਛੱਡ ਆਓ। ਤੇ ਮੇਰਾ ਮਤਲਬ ਆ ਵੀ ਇਹ ਗੱਲਾਂ ਜਿਹੜੀਆਂ ਹੁੰਦੀਆਂ, ਉਹ ਨਹੀਂ ਦੇ ਸਕਦਾ ਸੀਗਾ, ਉਹ ਨਹੀਂ ਗਿਆ। ਹੁਣ ਨਵਜੋਤ ਕੌਰ ਸਿੱਧੂ ਜੇ ਇਹ ਗੱਲ ਕਹਿੰਦੀ ਆ ਵੀ ਅਸੀਂ ਤਾਂ ਕੋਈ ਪੈਸਾ ਨਹੀਂ ਦਿੱਤਾ, ਉਹ ਤਾਂ ਗੱਲ ਠੀਕ ਹੈ, ਪਰ ਉਹਨਾਂ ਨੇ ਇਹ ਤਾਂ ਕਿਹਾ ਨਾ, ਦੋਸ਼ ਲਾਇਆ ਵੀ 500 ਕਰੋੜ ਰੁਪਇਆ ਮੰਗਿਆ ਜਾਂਦਾ ਹੈ ਮੁੱਖ ਮੰਤਰੀ ਦੀ ਕੁਰਸੀ ਲਈ।
ਬਿਲਕੁਲ।
ਸੋ ਮੇਰਾ ਮਤਲਬ ਆ ਵੀ ਇਹਦੇ ਨਾਲ ਇੱਕ ਤਾਂ ਕੁਰਸੀ ਦਾ ਵਕਾਰ ਜਿਹੜਾ ਇਸ ਬਿਆਨ ਦੇ ਨਾਲ ਬਹੁਤ ਥੱਲੇ ਆਉਂਦਾ। ਇੱਕ ਮੁੱਖ ਮੰਤਰੀ ਦੀ ਕੁਰਸੀ ਹੈ, ਤੁਸੀਂ ਉਹਨੂੰ ਜੇ ਇਹ ਕਹੋਗੇ ਵੀ ਲੋਕੀ ਕਰੋੜਾਂ ਰੁਪਇਆ ਦੇ ਕੇ ਇਸ ਕੁਰਸੀ ਤੇ ਬੈਠਦੇ ਆ, ਤਾਂ ਫਿਰ ਉਸ ਕੁਰਸੀ ਦਾ ਜਿਹੜਾ ਉਹਦੀ ਜਿਹੜੀ ਗਰਿਮਾ ਹੈ ਨਾ, ਉਹਦੀ ਸ਼ਾਨ ਜਿਹੜੀ ਹੈ ਨਾ ਉਸ ਕੁਰਸੀ ਦੀ ਘਟਦੀ ਹੈ।
ਬਿਲਕੁਲ ਬਿਲਕੁਲ ਸਹੀ ਕਿਹਾ। ਤੇ ਇਸ ਦੇ ਨਾਲ ਹੀ ਕਾਂਗਰਸ ਵਿੱਚ ਉਥਲ-ਪੁਥਲ ਹੋ ਚੁੱਕੀ ਹੈ, ਤੇ ਕੀ ਲੱਗਦਾ 2027 ਦੀਆਂ ਚੋਣਾਂ 'ਚ ਇਸ ਚੀਜ਼ਾਂ ਦਾ, ਇਹਨਾਂ ਬਿਆਨਬਾਜ਼ੀਆਂ ਦਾ ਕਿਸ ਤਰ੍ਹਾਂ ਪ੍ਰਭਾਵ ਹੋ ਸਕਦਾ ਹੈ?
ਦੇਖੋ, ਇਹ ਜਿਹੜੀਆਂ ਬਿਆਨਬਾਜ਼ੀਆਂ ਹੁੰਦੀਆਂ ਨੇ ਪ੍ਰਭਾ ਜੀ, ਇਹ ਜਿਹੜੀਆਂ ਨੇ ਨਾ, ਇਹ ਥੋੜ੍ਹੀਆਂ ਟਾਈਮ ਬੀਇੰਗ ਲਈ ਹੁੰਦੀਆਂ ਨੇ, ਵੀ ਥੋੜ੍ਹੇ ਟਾਈਮ ਦੇ ਵਿੱਚ ਜਦੋਂ ਕਿਸੇ ਨੇ ਬਿਆਨ ਦਿੱਤਾ, ਇਹਦਾ ਇੱਕ ਹਫ਼ਤੇ ਬਾਅਦ ਇਹਦਾ ਅਸਰ ਖਤਮ ਹੋ ਜਾਣਾ, ਕਿਉਂਕਿ ਕੋਈ ਨਾ ਕੋਈ ਨਵਾਂ ਬਿਆਨ ਹੋਰ, ਕੋਈ ਨਾ ਕੋਈ ਨਵਾਂ ਹੋਰ ਚੀਜ਼।
ਅੱਛਾ, ਕਾਂਗਰਸ ਦੇ ਨੁਮਾਇੰਦੇ ਹੀ, ਕਾਂਗਰਸ ਦੇ ਲੀਡਰ ਹੀ ਕਿਉਂ ਕਾਂਗਰਸ ਨੂੰ ਲੈ ਕੇ ਇੱਦਾਂ ਦੀਆਂ ਬਿਆਨਬਾਜ਼ੀਆਂ ਕਰਦੇ, ਕੀ ਲੱਗਦਾ ਹੈ?
ਦੇਖੋ, ਮੈਨੂੰ ਜਿੱਥੋਂ ਨਵਜੋਤ ਸਿੰਘ ਸਿੱਧੂ ਜਾਂ ਨਵਜੋਤ ਕੌਰ ਸਿੱਧੂ ਵਾਲੀ ਗੱਲ ਆ ਨਾ, ਇਹ ਦੋਵੇਂ ਬੰਦੇ ਆਪਾਂ ਨੂੰ ਕਦੀ ਨਹੀਂ ਲੱਗਿਆ ਵੀ ਕਿਸੇ ਪਾਰਟੀ ਵਿੱਚ ਇਮਾਨਦਾਰੀ ਨਾਲ ਬੈਠੇ ਆ।
ਬੈਠੇ ਹੋ ਸਕਦੇ ਨੇ।
ਇਹ ਸਾਨੂੰ ਐਂ ਲੱਗਦਾ ਹੈ ਵੀ ਇਹਨਾਂ ਦੀ ਪਾਰਟੀ ਕੋਈ ਹੈ ਹੀ ਨਹੀਂ, ਮਤਲਬ ਇਹ ਹਾਂ, ਇਹ ਇਹਨਾਂ ਨੇ ਮਤਲਬ ਜਦੋਂ ਮਰਜ਼ੀ ਬਿਆਨ ਦੇ ਦਿੰਦੇ ਨੇ, ਇਹ ਨਹੀਂ ਪਤਾ ਲੱਗਦਾ ਵੀ ਇਹ ਕਾਂਗਰਸ ਵੱਲੋਂ ਬੋਲ ਰਹੇ ਆ ਕਿ ਆਪਣੇ ਵੱਲੋਂ ਬੋਲ ਰਹੇ ਆ ਜਾਂ ਇੱਦਾਂ ਦਾ ਬਿਆਨ ਦੇ ਕੇ ਕਿਸੇ ਹੋਰ ਪਾਰਟੀ ਦੀ ਹਮਾਇਤ ਕਰ ਰਹੇ।
ਜਿੱਧਰ ਪੱਲੜਾ ਭਾਰੀ ਉੱਧਰ।
ਸੋ ਉਹਨਾਂ ਬਾਰੇ ਸਾਨੂੰ ਨਾ, ਇਹਨਾਂ ਦੋਨਾਂ ਜੀਆਂ ਬਾਰੇ ਬਿਲਕੁਲ ਨਹੀਂ ਪਤਾ ਲੱਗਦਾ ਵੀ ਅਸਲ ਵਿੱਚ ਇਹ ਕਿਹੜੀ ਪਾਰਟੀ ਦੇ ਨਾਲ ਵਚਨਬੱਧ ਨੇ, ਪੂਰੀ ਤਰ੍ਹਾਂ ਟਿਕੇ ਹੋਏ ਨੇ।
ਬਿਲਕੁਲ, ਇਹਨਾਂ ਦੀ ਅਲੱਗ ਹੀ ਸਿਆਸਤ ਇੱਕ ਤਰ੍ਹਾਂ ਦੀ ਸਮਝ ਆਉਂਦੀ ਹੈ।
ਹਾਂ,
ਸੋ ਇਸੇ ਤਰ੍ਹਾਂ ਹੀ ਦੂਸਰੀ ਖਬਰ ਦਾ ਰੁਖ ਕਰ ਲੈਂਦੇ ਹਾਂ, ਜੋ ਕਿ ਬਿਜਲੀ ਸੋਧ ਬਿੱਲ 2025 ਅਤੇ ਖੇਤੀ ਬੀਜ ਬਿੱਲ ਦੇ ਨਾਲ ਜੁੜੀ ਹੈ, ਜਿਸ ਨੂੰ ਲੈ ਕੇ ਕਿਸਾਨਾਂ, ਮਜ਼ਦੂਰਾਂ ਤੇ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਵੱਲੋਂ ਬਿੱਲ ਦੀਆਂ ਕਾਪੀਆਂ ਸਾੜ ਕੇ ਪ੍ਰਦਰਸ਼ਨ ਕੀਤਾ ਗਿਆ। ਇਹ ਰੋਸ ਧਰਨਾ ਹੈ ਜਿਹੜਾ 3 ਘੰਟੇ ਤੱਕ ਜਾਰੀ ਰਿਹਾ। ਕੀ ਮੰਗ ਸੀ ਉਹਨਾਂ ਦੀ ਅਤੇ ਕਿਉਂ ਇਸ ਬਿੱਲਾਂ ਦਾ ਵਿਰੋਧ ਹੋ ਰਿਹਾ ਹੈ?
ਦੇਖੋ, ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਕਿਸਾਨਾਂ ਨਾਲ ਜੁੜੀਆਂ ਹੋਈਆਂ ਨੇ। ਆਪਾਂ ਬਹੁਤ ਸਾਰੇ ਜਿਹੜੇ ਨਾ ਮਸਲੇ ਕਿਸਾਨਾਂ ਦੇ, ਜਦੋਂ ਏਡੀ ਵੱਡੀ ਮੂਵਮੈਂਟ ਚੱਲੀ ਹੈ, ਉਹਦੇ ਵਿੱਚ ਸਾਰੇ ਮਸਲੇ ਸ਼ਾਮਲ ਸੀਗੇ।
ਜੀ। ਹੂੰ। ਜੀ।
ਕਿਸਾਨ ਉਸ ਵੇਲੇ ਵੀ ਆਪਣੇ ਬਿਜਲੀ ਦੇ ਬਿੱਲਾਂ ਬਾਰੇ ਗੱਲ ਕਰ ਰਹੇ ਸੀਗੇ, ਮਹਿੰਗੇ ਬੀਜਾਂ ਦੀ ਗੱਲ ਕਰ ਰਹੇ ਸੀ, ਹੋਰ ਚੀਜ਼ਾਂ ਦੀ ਗੱਲ ਕਰ ਰਹੇ ਸੀਗੇ।
ਹੂੰ। ਹੂੰ।
ਲੇਕਿਨ ਸਰਕਾਰ ਜਿਹੜੀ ਸੀਗੀ, ਸਰਕਾਰ ਨੇ ਇੱਕ ਵਾਅਦੇ ਕਰਕੇ ਉਸ ਵੇਲੇ ਉਹ ਆਪਣੇ ਬਿੱਲ ਤਾਂ ਵਾਪਸ ਲੈ ਲਏ, ਲੇਕਿਨ ਇਹਨਾਂ ਦੀਆਂ ਮੰਗਾਂ ਜਿਹੜੀਆਂ ਸੀਗੀਆਂ ਉੱਥੇ ਦੇ ਉੱਥੇ ਟਿਕੀਆਂ ਹੋਈਆਂ ਨੇ।
ਹੂੰ। ਉੱਥੇ ਦੀਆਂ ਉੱਥੇ ਟਿਕੀਆਂ ਰਹੀਆਂ।
ਲੇਕਿਨ ਇਹਦੇ ਵਿੱਚ ਹੁਣ ਜਿਹੜੇ ਧਰਨੇ ਲੱਗ ਰਹੇ ਆ ਜਾਂ ਕੋਈ ਰੇਲ ਰੋਕੋ ਹੋ ਰਿਹਾ, ਕੁਛ ਹੋਰ ਵੀ ਹੋ ਰਿਹਾ, ਤਾਂ ਇਹਦੇ ਵਿੱਚ ਕਿਸਾਨਾਂ ਦੇ ਮਸਲੇ ਜਿਹੜੇ ਆ, ਇਹ ਇਹਨਾਂ ਨੂੰ ਹੱਲ ਕੀਤਾ ਜਾਣਾ ਚਾਹੀਦਾ।
ਹੂੰ। ਹੂੰ।
ਹੁਣ ਮੋਦੀ ਸਰਕਾਰ ਜਿਹੜੀ ਆ, ਉਹ ਕਹਿੰਦੀ ਆ ਵੀ ਅਸੀਂ ਜਿਹੜੇ ਕਿਸਾਨ ਨੇ ਉਹਨਾਂ ਨੂੰ ਕਰੋੜਾਂ ਰੁਪਈਆ ਦੇ ਰਹੇ ਆ ਜਾਂ ਵੰਡ ਰਹੇ ਆ, ਲੇਕਿਨ ਉਹਨਾਂ ਦੀ ਮਦਦ ਜਿਹੜੀ ਆ ਨਾ, ਉਹ ਨਜ਼ਰ ਨਹੀਂ ਆ ਰਹੀ ਵੀ ਕਿਸਾਨਾਂ ਦੀ ਕੋਈ ਜ਼ਿਆਦਾ ਮਦਦ ਕਰ ਰਹੀ ਹੈ।
ਹੂੰ। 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 ਉਹਨਾਂ ਦੀਆਂ ਮੁਸ਼ਕਲਾਂ ਜੋ ਉਹ ਹੱਲ ਹੁੰਦੀਆਂ ਨਜ਼ਰ ਨਹੀਂ ਆ ਰਹੀਆਂ।
ਬਿਲਕੁਲ ਬਿਲਕੁਲ, ਮਤਲਬ ਬਿਜਲੀ ਦਾ ਇੱਕ ਏਡਾ ਵੱਡਾ ਸੰਕਟ ਹੈ ਕਿਸਾਨਾਂ ਦੇ ਕੋਲ।
ਹੂੰ।
ਜੇ ਆਪਾਂ ਬਾਕੀ ਲਾ ਲਈਏ ਵੀ ਹੁਣ ਸਾਡੇ ਭਗਵੰਤ ਮਾਨ ਹੋਣੀ ਹੈ, ਇਹਨਾਂ ਨੇ ਸਾਰੇ ਇੱਥੇ ਘਰਾਂ ਦੀ ਬਿਜਲੀ ਜਿਹੜੀ ਆ ਮਾਫ ਕੀਤੀ ਹੋਈ ਹੈ, ਜਿੰਨੇ ਮਰਜ਼ੀ ਯੂਨਿਟ ਦਿੱਤੇ ਹੋਏ।
ਹੂੰ।
ਲੇਕਿਨ ਅਸਲੀ ਮੰਗ ਜਿਹੜੀ ਆ ਨਾ, ਮੈਂ ਕਹਿੰਦਾ ਪਿਆ ਵੀ ਅਕਾਲੀ ਗੌਰਮੈਂਟ ਵੇਲੇ ਸਭ ਤੋਂ ਜ਼ਿਆਦਾ ਧਿਆਨ ਜਿਹੜਾ ਸੀ ਕਿਸਾਨਾਂ ਵੱਲ ਦਿੱਤਾ ਗਿਆ, ਔਰ ਉਹਨਾਂ ਨੇ ਕਿਸਾਨਾਂ ਦੀਆਂ ਜਿਹੜੇ ਬਿਜਲੀ ਦੇ ਬਿੱਲ ਸੀ ਪੂਰੀ ਤਰ੍ਹਾਂ ਉਹਨਾਂ ਨੇ ਮਾਫ ਕੀਤੇ ਹੋਏ ਸੀਗੇ।
ਕਿਸਾਨਾਂ ਵੱਲ ਦਿੱਤਾ ਜਾਂਦਾ ਸੀ, ਬਿਲਕੁਲ।
ਹੁਣ ਅੱਜ ਕੱਲ੍ਹ ਕੀ ਹੋ ਰਿਹਾ, ਅੱਜ ਕੱਲ੍ਹ ਤਾਂ ਕਿਸੇ ਨੇ ਆਪਣੇ ਜੇ ਮੋਟਰ ਲਵਾਉਣੀ ਆ ਤਾਂ ਉਹਦੇ ਲਈ ਉਹਨੂੰ ਬੜੀ ਭੱਜ ਦੌੜ ਕਰਨੀ ਪੈਂਦੀ ਹੈ ਬਿਜਲੀ ਮਹਿਕਮੇ 'ਚ।
ਹੂੰ।
ਸੋ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ, ਇਹੋ ਜਿਹੇ ਮਸਲੇ ਲੈ ਕੇ ਨੇ ਜਿਹੜੇ ਕਿਸਾਨ ਜਿਹੜੇ ਨੇ ਉਹ ਬਿਲਕੁਲ ਨਿਰਾਸ਼ ਨੇ ਔਰ ਉਹ ਸੜਕਾਂ ਦੇ ਉੱਤੇ ਆ ਜਾਂਦੇ ਨੇ ਤੇ ਉਹ ਆਪਣੇ ਇਸੇ ਤਰ੍ਹਾਂ ਬੀਜ ਦਾ ਮਸਲਾ ਹੈ ਵੀ ਬੀਜ ਉਹਨਾਂ ਨੂੰ ਸਹੀ ਕੁਆਲਿਟੀ ਦਾ, ਸਹੀ ਭਾਅ ਦੇ ਉੱਤੇ ਕੋਈ ਸਹੀ ਚੀਜ਼ਾਂ ਜਿਹੜੀਆਂ ਉਹ ਨਹੀਂ ਮਿਲ ਰਹੀਆਂ।
ਨਿਰਾਸ਼
ਸੋ ਉਹਨਾਂ ਦੇ ਜਿਹੜੇ ਹੈ ਇਹ ਜਿਹੜੇ ਮਸਲੇ ਹੈ ਨਾ, ਇਹ ਜਿੰਨੀ ਦੇਰ ਬੈਠ ਕੇ ਸਰਕਾਰ ਸੁਣਦੀ ਨਹੀਂ, ਖਾਸ ਤੌਰ ਦੇ ਉੱਤੇ ਸਾਡੀ ਕੇਂਦਰ ਦੀ ਸਰਕਾਰ, ਕਿਉਂਕਿ ਕੇਂਦਰ ਦੀ ਸਰਕਾਰ ਦੇ ਉੱਤੇ ਬਹੁਤ ਜਿਹੜੀ ਸਟੇਟ ਗਵਰਨਮੈਂਟ ਆ ਬਹੁਤ ਹੀ ਉਹਦੇ ਉੱਤੇ ਡਿਪੈਂਡੈਂਟ ਰਹਿੰਦੀ ਹੈ ਵੀ ਕੇਂਦਰ ਵੱਲੋਂ ਮਦਦ ਆਵੇ ਸਾਨੂੰ ਜਾਂ ਕੇਂਦਰ ਵੱਲੋਂ ਕੋਈ ਸਹਾਇਤਾ ਆਵੇ। ਲੇਕਿਨ ਇਸ ਪੰਜਾਬ ਸਰਕਾਰ ਦਾ ਵੀ, ਜਿਹੜੀ ਮਾਨ ਸਰਕਾਰ ਹੈ, ਉਹਦਾ ਵੀ ਇਹ ਫਰਜ਼ ਬਣਦਾ ਵੀ ਉਹ ਉਹਨਾਂ ਦੀਆਂ ਮੰਗਾਂ ਸੁਣੇ ਔਰ ਉਹਨਾਂ ਮੰਗਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਹੁਣ ਸਾਡੇ ਮਾਨ ਸਾਹਿਬ ਤਾਂ ਦੂਸਰੇ ਦੇਸ਼ਾਂ 'ਚ, ਕੋਰੀਆ 'ਚ, ਕਿਸੇ ਹੋਰ ਪਾਸੇ
ਪ੍ਰਧਾਨ ਮੰਤਰੀ ਦੇ ਤਾਂ ਬਹੁਤ ਤੰਜ ਉਹ ਕੱਸਦੇ ਹੁੰਦੇ ਆ ਕਿ ਉਹਨਾਂ ਦੇ ਦੌਰੇ ਖਤਮ ਨਹੀਂ ਹੁੰਦੇ, ਤੇ ਇੱਧਰ ਆਪਣੇ ਮਸਲਿਆਂ ਤੋਂ ਹਟ ਕੇ ਆਪਣੇ ਦੌਰੇ ਉਹਨਾਂ ਦੇ ਜਾਰੀ ਨੇ।
ਬਿਲਕੁਲ, ਇਹ ਇਹਨਾਂ ਨੇ ਵੀ ਦੌਰਿਆਂ ਤੇ ਜ਼ੋਰ ਦਿੱਤਾ ਹੋਇਆ। ਔਰ ਦੇਖੋ ਇਹ ਉੱਥੋਂ ਬਾਹਰੋਂ ਜਾ ਕੇ ਲੱਭਣ ਗਏ ਨੇ ਵੀ ਸਾਨੂੰ ਇੱਥੇ ਪੰਜਾਬ 'ਚ ਇਨਵੈਸਟ ਕਰਨ ਵਾਲੇ ਬੰਦੇ ਮਿਲਣ, ਔਰ ਜਿਹੜੇ ਪੰਜਾਬ ਦੇ ਵਿੱਚ ਪਹਿਲਾਂ ਉਦਯੋਗ ਬੰਦ ਹੋ ਰਹੇ ਨੇ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਨਹੀਂ ਹੋ ਰਹੀ।
ਉਦਯੋਗ ਹੋ ਸਕੇ। ਬਿਲਕੁਲ।
ਸੋ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਪੰਜਾਬ ਦੀ ਇੰਡਸਟਰੀ, ਪੰਜਾਬ ਦਾ ਕਿਸਾਨ ਜਿਹੜਾ ਹੈ, ਇਹ ਇਹਨਾਂ ਦੀ ਮਦਦ ਜਿਹੜੀ ਆ ਸਰਕਾਰ ਵੱਲੋਂ ਕੀਤੀ ਜਾਣੀ ਚਾਹੀਦੀ ਹੈ। ਇਹਨਾਂ ਦੇ ਮਸਲਿਆਂ ਨੂੰ ਸੁਣਿਆ ਜਾਣਾ ਚਾਹੀਦਾ ਔਰ ਹੱਲ ਕੀਤਾ ਜਾਣਾ ਚਾਹੀਦਾ।
ਅੱਛਾ, ਰੋਸ ਪ੍ਰਦਰਸ਼ਨ ਜਿਹੜੇ ਕਰਨ ਵਾਲੇ ਸੀ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਸਾਰਾ ਜਿਹੜਾ ਕੰਮਕਾਜ ਹੈ ਉਹ ਪ੍ਰਾਈਵੇਟ ਹੱਥਾਂ, ਕਾਰਪੋਰੇਟ ਘਰਾਣਿਆਂ ਦੇ ਹੱਥ ਵਿੱਚ ਦੇਣਾ ਚਾਹੁੰਦੀ ਹੈ। ਕੀ ਹਰ ਇੱਕ ਖੇਤਰ ਨੂੰ ਨਿੱਜੀਕਰਨ ਕਰਨਾ ਜ਼ਰੂਰੀ ਹੈ?
ਇਹ ਬਹੁਤਾ ਮਸਲਾ ਇਹੋ ਹੀ ਆ ਜੀ, ਜਦੋਂ ਆਪਾਂ ਇਹ ਕਹਿ ਦਿੰਦੇ ਹਾਂ ਵੀ ਤੁਹਾਡੇ ਜਿਹੜੇ ਬਿਜਲੀ ਦੇ ਬਿੱਲ ਆ, ਤੁਹਾਡੇ ਸਮਾਰਟ ਮੀਟਰ ਨੇ, ਫਲਾਣੇ ਨੇ। ਹੁਣ ਸਮਾਰਟ ਮੀਟਰਾਂ ਦੀ ਗੱਲ ਹੀ ਬਹੁਤਾ ਲੈ ਕੇ ਜਿਹੜੇ ਕਿਸਾਨ ਸੀਗੇ ਉਹ ਸੜਕਾਂ ਤੇ ਆਏ ਨੇ ਵੀ ਇਹ ਬਿਲਕੁਲ ਕਿਸਾਨਾਂ ਦੇ ਨਾਲ ਜ਼ਿਆਦਤੀ ਆ, ਇਹਦੇ 'ਚ ਬਿੱਲ ਪਤਾ ਨਹੀਂ ਕਿਹੜੇ ਹਿਸਾਬ ਨਾਲ ਆਉਂਦੇ ਆ, ਕਿੱਥੇ ਜਾਂਦੇ ਆ।
ਜੀ
ਲੇਕਿਨ ਸਰਕਾਰ ਜਿਹੜੀ ਆ, ਸਰਕਾਰ ਆਪਣੇ ਹੱਥੋਂ ਸਾਰਾ ਕੁਝ ਛੱਡਦੀ ਜਾ ਰਹੀ ਹੈ, ਜਿਵੇਂ ਕਿ ਤੁਸੀਂ ਕਿਹਾ, ਔਰ ਪ੍ਰਾਈਵੇਟ ਵਾਲੇ ਪਾਸੇ, ਪ੍ਰਾਈਵੇਟਾਈਜੇਸ਼ਨ ਵਾਲੇ ਪਾਸੇ ਆ ਰਹੀ ਹੈ। ਇਸੇ ਤਰ੍ਹਾਂ ਹੀ ਬੀਜਾਂ ਦਾ ਮਸਲਾ ਹੈ। ਬੀਜਾਂ ਦਾ ਮਸਲਾ ਵੀ ਜਿਹੜਾ ਕਿਸੇ ਪ੍ਰਾਈਵੇਟ ਏਜੰਸੀ ਨੂੰ ਦੇ ਕੇ ਉਹ ਕਿਸਾਨਾਂ ਨੂੰ ਹੋਰ ਪਰੇਸ਼ਾਨੀ ਵਾਲੇ ਪਾਸੇ ਧੱਕ ਰਹੇ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਜਿਹੜੇ ਕਿਸਾਨਾਂ ਦੇ ਮਸਲੇ ਨੇ ਨਾ, ਇਹ ਸਾਡੀਆਂ ਸਰਕਾਰਾਂ ਨੂੰ ਆਪ ਆਪਣੇ ਹੱਥਾਂ 'ਚ ਲੈ ਕੇ ਇਹਨਾਂ ਨੂੰ ਕਰਨਾ ਚਾਹੀਦਾ ਠੀਕ, ਨਹੀਂ ਤਾਂ ਫਿਰ ਕਿਸਾਨਾਂ ਦੇ ਨਾਲ ਫਿਰ ਕਿਸਾਨ ਤਾਂ ਫਿਰ ਉਸੇ ਤਰ੍ਹਾਂ ਫਿਰ ਸੜਕਾਂ ਤੇ ਆਉਣਗੇ।
ਬਿਲਕੁਲ, ਜੇਕਰ ਇਹਨਾਂ ਬਿੱਲਾਂ ਦਾ ਨਿੱਜੀਕਰਨ ਹੋ ਜਾਂਦਾ ਹੈ ਜਾਂ ਇਹਨਾਂ ਖੇਤਰਾਂ ਵਿੱਚ ਨਿੱਜੀਕਰਨ ਹੋ ਜਾਂਦਾ ਤਾਂ ਆਉਣ ਵਾਲੀਆਂ ਦਿੱਕਤਾਂ ਕੀ ਪੇਸ਼ ਆ ਸਕਦੀਆਂ?
ਹਾਂ ਬਿਲਕੁਲ, ਆਉਣ ਵਾਲੀ ਦਿੱਕਤਾਂ ਕਿਸਾਨਾਂ ਨੂੰ ਬੜੀ ਮੁਸ਼ਕਲ ਹੋਏਗੀ, ਹਰ ਕੰਮ ਦੇ ਵਿੱਚ ਮੁਸ਼ਕਲ ਹੋਏਗੀ। ਉਹਨਾਂ ਨੂੰ ਜਿਹੜੇ ਬੀਜ ਲੈਣੇ ਮੁਸ਼ਕਲ ਹੋਣਗੇ, ਉਹਨਾਂ ਨੂੰ ਬਿਜਲੀ ਦਾ ਬਿੱਲ ਦੇਣਾ ਮੁਸ਼ਕਲ ਹੋ ਜਾਏਗਾ। ਜਿਹੜੀ ਚੀਜ਼ਾਂ ਖਾਸ ਤੌਰ ਦੇ ਉੱਤੇ ਕਿਸਾਨਾਂ ਦੀ ਪੈਦਾਵਾਰ ਦੇ ਨਾਲ ਜੁੜੀਆਂ ਹੋਈਆਂ ਨੇ ਨਾ, ਉਹਨਾਂ ਵਿੱਚ ਮਸਲਿਆਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਸਾਡੇ ਸਾਹਮਣੇ ਆ ਸਕਦੀਆਂ ਨੇ। ਸੋ ਇਹ ਜਿਹੜੇ ਕਿਸਾਨਾਂ ਦੇ ਅੰਦਰ ਜਿਹੜੀ ਇਹੋ ਜਿਹੀ ਇੱਕ ਚੀਜ਼ ਜਿਹੜੀ ਆਈ ਹੋਈ ਹੈ ਵੀ ਸਾਡੇ ਉੱਤੇ ਸਰਕਾਰਾਂ ਜਿਹੜੀਆਂ ਨੇ ਸਾਡੇ ਵੱਲ ਧਿਆਨ ਨਹੀਂ ਦੇ ਰਹੀਆਂ। ਇਹ ਜ਼ਰੂਰੀ ਹੈ ਕਿ ਸਰਕਾਰਾਂ ਜਿਹੜੀਆਂ ਨੇ ਨਾ ਉਹਨਾਂ ਨਾਲ ਬੈਠ ਕੇ ਗੱਲਬਾਤ ਕਰਨ ਵੀ ਉਹਨਾਂ ਦੇ ਕੀ ਮਸਲੇ ਤੇ ਕਿਸ ਤਰ੍ਹਾਂ ਹੱਲ ਕੀਤਾ ਜਾਣਾ ਚਾਹੀਦਾ।
ਇਹਨਾਂ ਮਸਲਿਆਂ ਵੱਲ ਧਿਆਨ ਹੱਲ ਕੀਤਾ ਬਿਲਕੁਲ ਬੇਦੀ ਸਰ, ਅਗਲੀ ਵੀ ਖਬਰ ਦਾ ਰੁਖ ਕਰ ਲੈਂਦੇ ਹਾਂ, ਪਰ ਉਸ ਤੋਂ ਪਹਿਲਾਂ ਵੇਲਾ ਹੋ ਗਿਆ ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਦਾ ਤੇ ਜਲਦ ਹਾਜ਼ਰ ਹੋਵਾਂਗੇ ਇਸ ਬ੍ਰੇਕ ਤੋਂ ਬਾਅਦ।